Khabar sangrur ਦੇ ਭਵਾਨੀਗੜ੍ਹ ਤੋਂ ਹੈ, ਜਿੱਥੇ ਦੇ ਮਾਝਾ ਪਿੰਡ ਵਿੱਚ ਇੱਕ ਪੈਂਹਠ ਸਾਲਾ ਵਿਅਕਤੀ ਦੀ ਤੇਜ਼ ਤੂਫਾਨ ਤੋਂ ਬਾਅਦ ਹਾਦਸੇ ਦੌਰਾਨ ਮੌਤ ਹੋ ਗਈ। ਦੱਸ ਦਈਏ ਕਿ ਪੈਂਹਠ ਸਾਲਾ ਬਜ਼ੁਰਗ, ਜੋ ਕਿ ਪਿੰਡ ਵਿੱਚ ਪੋਲਟਰੀ ਫਾਰਮ ਦਾ ਕੰਮ ਕਰਦਾ ਸੀ, ਤੇਜ਼ ਤੂਫਾਨ ਦੇ ਸਮੇਂ ਆਪਣੇ ਪੋਲਟਰੀ ਫਾਰਮ ਵਿੱਚ ਸੀ ਕਿ ਤੇਜ਼ ਤੂਫਾਨ ਦੇ ਚੱਲਦੇ ਪੋਲਟਰੀ ਫਾਰਮ ਢਹਿ ਢੇਰੀ ਹੋ ਗਿਆ, ਜਿਸ ਦੌਰਾਨ ਇਹ ਵਿਅਕਤੀ ਵੀ ਪੋਲਟਰੀ ਫਾਰਮ ਦੇ ਮਲਬੇ ਵਿੱਚ ਦਬ ਗਿਆ। ਇਹ ਜੋ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹ ਪਿੰਡ ਮਾਝਾ ਦੇ ਪੋਲਟਰੀ ਫਾਰਮ ਦੀਆਂ ਹਨ, ਜਿੱਥੇ ਕਿ ਤੂਫਾਨ ਨੇ ਪੋਲਟਰੀ ਫਾਰਮ ਦਾ ਨਾਮੋ ਨਿਸ਼ਾਨ ਤੱਕ ਮਿਟਾ ਦਿੱਤਾ ਹੈ।
ਮੇਰਾ ਮੈਂ ਗੁਰਪ੍ਰੀਤ ਸਿੰਘ ਨੰਬਰਦਾਰ ਜੀ, ਪਿੰਡ ਮਾਝਾ ਜੀ।
ਗੁਰਪ੍ਰੀਤ ਸਿੰਘ ਜੀ, ਅਹ ਜਿਹਨੇ ਡੈਥ ਹੋਈ ਹੈ, ਕੀ ਨਾਮ ਸੀ ਉਹਨਾਂ ਦਾ?
ਉਹਨਾਂ ਦਾ ਰਾ- ਨਾਮ ਗੁਰਚਰਨ ਸਿੰਘ ਦੀ ਜੀ।
ਅੱਛਾ ਜੀ, ਕਿਸ ਤਰ੍ਹਾਂ ਹੋਇਆ ਸਾਰੀ ਘਟਨਾ ਇਹ?
ਇਹ ਜੀ ਜਦੋਂ ਹਨੇਰੀ ਆਈ, ਹਨੇਰੀ ਆਉਣ ਕਾਰਨ ਉਰੇ ਇਹ ਆਪਣੇ ਪੱਲੀ ਪੁੱਲੀ ਲਾਉਣ ਆਏ ਤੇ ਬੱਚਿਆਂ ਦੇ ਪੋਲਟਰੀ ਪੋਲਟਰੀ ਫਾਰਮ ਦੀ ਜੀ ਇਹ ਬੱਚੇ ਪਾਏ ਹੋਏ ਤੇ ਪੱਲੀ ਲਾ ਕੇ ਜਦੋਂ ਤੁਰਨ ਲੱਗੇ ਜੀ, ਬਸ ਇੱਕਦਮ ਉੱਪਰ ਡਿੱਗੀ ਕੰਧ ਇਹਨਾਂ ਦੀ ਜੀ।
ਹੂੰ ਹੂੰ। ਅੱਛਾ ਜੀ। ਅੱਛਾ।
ਹਾਂਜੀ।
ਕਿ ਕਿੰਨਾ ਕੁ ਪੁਰਾਣਾ ਸੀ ਕਿ ਪੋਲਟਰੀ ਫਾਰਮ ਜਾਂ ਕਿਸ ਤਰ੍ਹਾਂ ਕਿ ਝੱਖੜ ਹੀ ਇੰਨਾ ਜ਼ਿਆਦਾ ਸੀ?
ਨਹੀਂ, ਝੱਖੜੇ ਜ਼ਿਆਦੇ ਤੀ ਜੀ, ਪੋਲਟਰੀ ਫਾਰਮ ਨੂੰ ਤਾਂ ਕੋਈ ਬਾਹਲਾ ਟਾਈਮ ਨਹੀਂ ਹੋਇਆ ਜੀ, ਥੋੜ੍ਹੀ ਸਮਾਂ ਹੋਇਆ ਜੀ ਬਣਾਏ ਨੂੰ।
ਅੱਛਾ। ਹਾਂ ਹਾਂ, ਕੀ ਜਿਹੜੇ ਜਾਨਵਰ ਸੀ ਉਹਨਾਂ ਦੀ ਵੀ ਸਾਰਿਆਂ ਦੀ?
ਹਾਂਜੀ ਹਾਂ, ਜਾਨਵਰਾਂ ਦਾ ਬਹੁਤ ਨੁਕਸਾਨ ਹੋ ਗਿਆ ਜੀ, ਆ ਮਰੇ ਪਏ ਨੇ, ਬਹੁਤ ਬੱਚੇ ਮਰ ਗਏ ਜੀ।
ਅੱਛਾ।
ਹਾਂਜੀ।
ਹਾਂ, ਜੇ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਕਿੱਦਾਂ ਦਾ ਪਰਿਵਾਰ ਸੀ ਇਹਨਾਂ ਦਾ, ਕਿੰਨੇ ਬੱਚੇ ਸੀ?
ਪਰਿਵਾਰ ਦਾ ਜੀ ਬਹੁਤ ਅੰਤ ਦਾ ਅੰਤ ਦਾ ਗਰੀਬ ਪਰਿਵਾਰ ਹੈ ਜੀ, ਕੋਈ ਐ ਨਹੀਂ ਕਿਸਾਨੀ ਨਾਲ ਸੰਬੰਧਿਤ ਆ ਜੀ।
ਹੂੰ ਹੂੰ।
ਹਾਂਜੀ ਹਾਂਜੀ।
ਹੂੰ ਹੂੰ।
ਕਿੰਨੀਆਂ ਮੁਰਗੀਆਂ ਮਰ ਗਈਆਂ ਤੁਹਾਡੇ ਹਿਸਾਬ ਨਾਲ?
ਮੁਰਗੀਆਂ ਤਾਂ ਜੀ ਹਾਂਜੀ ਹਾਂ, ਬਸ ਤੀਆ ਕੁ ਹਿੱਸਾ ਬਚਿਆ ਜੀ,
ਅੱਛਾ। ਹੂੰ।
ਕੰਪਨੀ ਦੇ ਬੱਚੇ ਤੇ ਜੀ ਪਾਏ ਹੋਏ। ਇਹ
ਕਿੰਨੇ ਬੱਚੇ ਸੀ ਇਹਨਾਂ ਦੇ ਜਿਨ੍ਹਾਂ ਦੀ ਡੈਥ ਹੋਈ ਹੈ?
ਇਹ ਹੋਊਗਾ ਜੀ ਲਗਭਗ ਮਤਲਬ ਦੋ ਕੁ ਹਜ਼ਾਰ, ਦੋ ਹਜ਼ਾਰ ਪੱਚੀ ਸੌ ਮਤਲਬ ਬੱਚੇ ਦਾ ਸੈੱਟ ਬਣਿਆ ਹੋਇਆ ਜੀ ਇਹ।
ਹੂੰ ਹੂੰ।
ਉਹ ਚੋਂ ਐਂ ਸਮਝ ਲਓ ਵੀ ਪੰਜ ਕੁ ਸੌ ਹੀ ਮੁਰਗੀ ਬਚੀ ਹੋਊ।
ਹਾਂ, ਤੇ ਮ੍ਰਿ- ਮ੍ਰਿਤਕ ਦੇ ਪਰਿਵਾਰਕ ਦੀ ਗੱਲ ਕੀਤੀ ਜਾਵੇ, ਕਿੰਨੇ ਪਰਿਵਾਰਕ ਮੈਂਬਰ ਨੇ, ਕਿੰਨੇ ਬੱਚੇ ਨੇ ਇਹਨਾਂ ਦੇ?
ਇੱਕ ਇਹਨਾਂ ਦਾ ਬੇਟਾ ਜੀ, ਬਸ ਘ ਮਤਲਬ ਘਰਦਿਆਂ ਦੀ ਇਹਨਾਂ ਦੀ ਡੈਥ ਪਹਿਲਾਂ ਹੀ ਹੋਈ ਹੋਈ ਆ ਜੀ, ਦੋ ਦੋ ਤਿੰਨ ਸਾਲ ਹੋ ਗਏ ਜੀ ਪਹਿਲਾਂ ਇਹਨਾਂ ਦੇ ਘਰ ਦੀ ਘਰਦਿਆਂ ਦੀ ਡੈਥ ਹੋ ਗਈ ਤੀ ਜੀ।
ਹੂੰ ਹੂੰ। ਅੱਛਾ। ਹੂੰ। ਯਾਨੀ ਕਿ ਘਰ 'ਚ ਕਮਾਉਣ ਵਾਲਾ ਜੀ?
ਕਮਾਉਣ ਵਾਲਾ ਇਹੀ ਤੀ ਜੀ ਬਸ, ਹੋਰ ਤਾਂ ਕੋਈ ਇਹਨਾਂ ਦਾ ਸਾਧਨ ਨਹੀਂ।
ਅੱਛਾ। ਹੂੰ ਹੂੰ ਹੂੰ। ਕਿਸ ਤਰ੍ਹਾਂ ਪਤਾ ਕਿਸ ਤਰ੍ਹਾਂ ਲੱਗਿਆ ਇਹ ਸਾਰੀ ਘਟਨਾ ਦਾ?
ਪਤਾ ਤਾਂ ਜੀ ਜਦੋਂ ਉਰੇ ਇਹ ਹਨੇਰੀ ਚੱਲੀ ਜੀ, ਪਰਿਵਾਰ ਉਰੇ ਆਇਆ, ਦੇਖਣ ਲੱਗੇ ਵੀ ਆਇਆ ਨਹੀਂ, ਪਹਿਲਾਂ ਤਾਂ ਐਂ ਦੀ ਵੀ ਕਿਤੇ ਇੱਧਰ ਉੱਧਰ ਹੋਊਗਾ, ਜਦੋਂ ਉਰੇ ਆ ਕੇ ਦੇਖਿਆ ਜੀ, ਉਰੇ ਥੱਲੇ ਦਬਿਆ ਪਿਆ ਜੀ।
ਹੂੰ ਹੂੰ। ਅੱਛਾ।
ਹਾਂਜੀ
ਕਿਸ ਤਰ੍ਹਾਂ ਫਿਰ ਪਿੰਡ ਨੇ ਮਦਦ ਨਾਲ ਕੱਢਿਆ ਗਿਆ ਬਾਹਰ?
ਹਾਂਜੀ ਹਾਂ, ਨਹੀਂ ਪਿੰਡ ਵਾਲੇ ਤਾਂ ਬਾਅਦ ਚ ਆਏ ਨੇ ਜੀ, ਫਿਰ ਖੇਤਾਂ 'ਚ ਦੀ ਘਰ ਤੀ ਇਹਨਾਂ ਦਾ, ਇਹਨਾਂ ਦੇ ਆਪ ਆਪਸ 'ਚ ਪਰਿਵਾਰ ਆ ਜੀ, ਇਹਨਾਂ ਨੇ ਇੱਕ ਦੂਜੇ ਨੂੰ ਦੱਸਿਆ ਜੀ, ਫਿਰ ਉਹਨਾਂ ਨੇ ਆ ਕੇ ਕੱਢਿਆ ਜੀ।
ਅੱਛਾ। ਹੂੰ ਹੂੰ ਹੂੰ।
ਹੁਣ ਕੀ ਮੰਗ ਕਰਦੇ ਹੋ?
ਮੰਗਦਾ ਐ ਜੀ ਵੀ ਚਲੋ ਇਹਨਾਂ ਨੂੰ ਕੋਈ ਮਦਦ ਮਿਲਣੀ ਚਾਹੀਦੀ ਹੈ ਜੀ, ਬਹੁਤ ਗਰੀਬ ਪਰਿਵਾਰ ਹੈ ਜੀ, ਵੀ ਕਿਸੇ ਕੋਈ ਸਰਕਾਰ ਵੱਲੋਂ ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਵੀ ਇਹਨਾਂ ਨੂੰ ਜ਼ਰੂਰ ਕੋਈ ਨਾ ਕੋਈ ਮਦਦ ਮਿਲਣੀ ਚਾਹੀਦੀ ਹੈ ਜੀ।
ਜੀ। ਨਾਮ ਹੈ ਜੀ?
ਬਲਕਾਰ ਸਿੰਘ ਵੀਰੇ।
ਬਲਕਾਰ ਸਿੰਘ, ਜਿਨ੍ਹਾਂ ਦੀ ਡੈਥ ਹੋਈ ਹੈ, ਕੀ ਨਾਮ ਸੀ ਉਹਨਾਂ ਦਾ, ਕਿੰਨੀ ਕੁ ਉਮਰ ਸੀ?
ਬਾਈ ਜੀ, ਇਹਨਾਂ ਦਾ ਨਾਮ ਗੁਰਚਰਨ ਸਿੰਘ ਸੀ, ਉਮਰ ਇਹਨਾਂ ਦੀ ਅਠਾਹਠ ਤੋਂ ਸੱਤਰ ਸਾਲ ਦੇ ਵਿੱਚ ਸੀ।
ਹਾਂ, ਕਿਸ ਤਰ੍ਹਾਂ ਪੂਰੀ ਘਟਨਾ ਹੋਈ ਹੈ ਜੀ ਇਹ?
ਹਾਂਜੀ। ਬਾਈ ਜੀ, ਕੱਲ੍ਹ ਜਾ ਹਨੇਰੀ ਆਈ ਆ, ਬਹੁਤ ਜ਼ਿਆਦਾ ਝੱਖੜ ਆਇਆ ਨਾ, ਇੱਥੇ ਪੱਲੀਆਂ ਲਾਉਣ ਆਏ ਵੇ ਤੇ ਮੁਰਗੀਆਂ ਦੇ ਬੱਚੇ, ਫਾ- ਪੋਲਟਰੀ ਫਾਰਮ ਸੀ, ਇੱਧਰੋਂ ਪੱਲੀ ਉੱਪਰ ਚੱਕ ਰਹੇ ਸੀ, ਕੰਧ ਉੱਪਰ ਗਿਰ ਗਈ ਤੇ ਹੇਠਾਂ ਇਹਨਾਂ ਦੀ
ਹੂੰ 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 ਹੂੰ।
ਡੈਥ ਹੋ ਗਈ ਆ।
ਜੇਕਰ ਸੁਭਾਅ ਦੀ ਗੱਲ ਕਰੀਏ, ਕਿਸ ਤਰ੍ਹਾਂ ਦਾ ਸੁਭਾਅ ਹੈ?
ਬਹੁਤ ਨਰਮ ਸੁਭਾਅ ਦੇ ਸੀ ਬਈ, ਬਹੁਤ ਸਾਊ ਸੀ, ਕੋਈ ਇੱਦਾਂ ਦਾ ਉਹ ਨਹੀਂ।
ਹੂੰ ਹੂੰ। ਪਰਿਵਾਰ ਦੇ ਹਾਲਾਤਾਂ ਦੀ ਗੱਲ ਕਰੀਏ ਕਿਸ ਤਰ੍ਹਾਂ?
ਪਰਿਵਾਰ ਵੀਰੇ ਬਹੁਤ ਗਰੀਬ ਪਰਿਵਾਰ ਆ, ਇਸੇ ਪੋਲਟਰੀ ਫਾਰਮ 'ਤੇ ਆਪਦਾ ਘਰ ਦਾ ਖਰਚਾ ਚਲਾਉਂਦੇ ਤੇ ਉਹ ਕਰਕੇ ਸਾਰਾ ਕੰਮ ਇਸੇ 'ਤੇ ਡਿਪੈਂਡ ਸੀ।
ਹੂੰ ਹੂੰ। ਯਾਨੀ ਕਿ ਹੁਣ ਜਾਨਵਰ ਵੀ ਮਰ ਗਏ ਤੇ ਪਰ ਜਿਨ੍ਹਾਂ ਦਾ ਮਾਲਕ ਸੀ ਉਹ ਵੀ।
ਉਹ ਵੀ ਹਾਂ ਬਾਈ ਜੀ, ਅਤੇ ਨੁਕਸਾਨ ਬਹੁਤ ਹੋ ਗਿਆ ਬਾਈ।
ਹੂੰ।
ਇਹੀ ਇਹਨਾਂ ਦਾ ਰੋਜੀ ਰੋਟੀ ਦਾ ਸਾਧਨ ਸੀ ਇਹੀ, ਅੱਜ ਢਹਿ ਢੇਰੀ ਹੋ ਗਿਆ ਸਾਰਾ ਕੁਛ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਬਾਈ ਪ੍ਰਸ਼ਾਸਨ ਤੋਂ ਮੰਗ, ਸਰਕਾਰ ਤੋਂ ਇਹ ਕਰਦੇ ਆ ਵੀ ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ।
ਹੂੰ ਹੂੰ।
ਇੱਕ ਅਗਲੇ ਦਾ ਪਰਿਵਾਰ ਦਾ ਜੀਅ ਗਿਆ, ਬਾਕੀ ਦੂਆ ਬਿਲਡਿੰਗ ਦਾ ਨੁਕਸਾਨ ਹੋ ਗਿਆ ਇਹਨਾਂ ਦਾ, ਕਾਫੀ ਨੁਕਸਾਨ ਹੋ ਗਿਆ।
ਕਿਹੜਾ ਪਿੰਡ ਕਿਹੜਾ ਹੈ?
ਮਾਝਾ ਪਿੰਡ ਵੀਰੇ।
ਇੱਥੇ ਬੈਠੇ ਤੇ ਬਜ਼ੁਰਗ ਜੀ, ਇੱਥੇ ਉੱਪਰੋਂ ਬਸ ਲੈਂਟਰ ਗਿਰ ਗਿਆ, ਥੱਲੇ ਬੈਠੇ ਹੀ ਬਸ ਉੱਪਰੋਂ ਐਸੇ ਇੱਕਣੇ ਦਬ ਗਿਆ। ਫਿਰ ਨੇ ਨੇਰੀ ਬੇਸ ਬੇਹਿਸਾਬ ਤੀ ਨੇਰੀ, ਕੋਈ ਪੱਤਣ ਨਹੀਂ ਤੀ। ਬ ਹਾਂ, ਪਰਨਾ ਉਹਨਾਂ ਦੀ ਹੈ ਜੀ ਇਹ।
ਤੇ ਪਰਨਾ ਵੀ ਉਹਨਾਂ ਦਾ ਜੀ? ਹੂੰ।
ਆ ਬਸ ਇੱਥੋਂ ਐ ਥੱਲੇ ਹੀ- ਥੱਲੇ ਦਬ ਗਏ।